ਸਤਿ ਸ਼੍ਰੀ ਅਕਾਲ ਦੋਸਤੋ। ਲੋ ਵੀ ਆਪਾਂ ਇੱਥੇ ਖੜੋਤੇ ਆਂ ਕਾਵਾਂ ਵਾਲੀ ਪੱਤਨ ਤੇ ਨੂਰ ਸ਼ਾਹ ਵਾਲੇ ਪੁਲ ਤੇ, ਜਿਹੜਾ ਬੰਨ ਤੇ ਸਾਰੇ ਜਣੇ ਸੇਵਾ ਕਰਦੇ ਪਏ ਸਾਰੇ, ਆਪਾਂ ਵੀ ਆਏ ਹਾਂ ਇੱਥੇ ਨਾਲ। ਇੱਥੇ ਬਾਈ ਆਪਾਂ ਨੂੰ ਮਿਲਿਆ ਜਿਹੜੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਛਾ, ਕਿੱਥੋਂ ਆਏ ਵੀਰ ਜੀ?
ਬਾਈ ਜੀ, ਵਾੜੇ ਦਰੱਕੇ ਤੋਂ ਆਏ ਅਸੀਂ। ਫਰੀਦ ਜ਼ਿਲ੍ਹਾ ਫਰੀਦਕੋਟ ਜੀ।
ਵਾੜਾ ਦਰਾਕਾ, ਜ਼ਿਲ੍ਹਾ ਠੀਕ ਹੈ। ਤੇ ਕੀ ਲੈ ਕੇ ਆਏ ਆ?
ਅਸੀਂ ਨਾ ਜੀ ਰਾਸ਼ਨ ਆਪ ਤਿਆਰ ਕਰਕੇ ਲੈ ਕੇ ਆਏ ਜੀ।
ਲੰਗਰ?
ਲੰਗਰ, ਹਾਂਜੀ।
ਅੱਛਾ ਵੀ ਆਹ ਜਿਹੜਾ ਲੰਗਰ ਆ ਵੇਖ ਵਰਤਾਈ ਜਾਂਦੇ ਆ।
ਕੜੀ ਚਾਵਲ ਦਾ।
ਕੜੀ ਚਾਵਲ ਦਾ,
ਹਾਂਜੀ, ਤੇ ਪੂੜੀਆਂ ਛੋਲੇ ਜੀ।
ਠੀਕ ਹੈ। ਲਓ ਵੀ ਦੋਸਤੋ, ਇਸ ਤਰ੍ਹਾਂ ਹੀ ਕੋਈ ਬਣਾ ਕੇ ਜਿਹੜਾ ਨਾਲ ਦੀ ਨਾਲ ਵੀ ਜਿਹੜਾ ਆਪਾਂ ਲੈ ਕੇ ਆਉਣਾ, ਜਿਹੜਾ ਵਰਤਾ ਸਕੇ ਕਿ ਨਹੀਂ, ਤੇ ਜਿਹਦੀ ਬੇਅਦਬੀ ਵੀ ਨਾ ਹੋਵੇ, ਤੇ ਉਹਨਾਂ ਲੋਕਾਂ ਤਾਈਂ ਪਹੁੰਚੇ ਜਿਨ੍ਹਾਂ ਨੂੰ ਜ਼ਰੂਰਤ ਹੈ ਕਿ ਨਹੀਂ।
ਹਾਂਜੀ। ਹਾਂਜੀ। ਅਸੀਂ ਰਾਸ਼ਨ ਤਾਂ ਬਣਾ ਕੇ ਲਿਆਏ ਜੀ ਵੀ ਕਈ ਵਾਰੀ ਕਿਸੇ ਭੈਣ ਭਰਾ ਕੋਲੇ ਗੈਸ ਸਿਲੰਡਰ ਹੁੰਦਾ, ਕਿਸੇ ਕੋਲ ਨਹੀਂ ਹੁੰਦਾ, ਜਾਂ ਲੱਕੜ ਬਾਲਣਾ ਉਹ ਵੀ ਗਿੱਲਾ ਹੋ ਗਿਆ, ਉਹਦੇ ਕਰਕੇ ਅਸੀਂ ਆਪ ਰਾਸ਼ਨ ਤਿਆਰ ਕਰਕੇ ਲਿਆਏ ਹਾਂ ਵੀ ਅਗਲਾ ਨਾਲ ਦੀ ਨਾਲ ਛਕ ਲਵੇ।
ਹਾਂ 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 ਬਿਲਕੁਲ, ਬਹੁਤ ਵਧੀਆ ਉਪਰਾਲਾ ਬਾਈ ਤੁਹਾਡਾ।
ਹਾਂਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂ, ਲਓ ਵੀ ਪੰਜਾਬੀਓ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਜੇ, ਤੇ ਸਾਰੇ ਜਣੇ ਆਪੋ ਆਪਣੀਆਂ ਸੇਵਾ ਜਿਹੜੇ ਕਰੀ ਜਾਂਦੇ ਆ।